ਪਵਨ ਗੁਰੂ ਪਾਣੀ ਪਿਤਾ। ਸਾਡੇ ਗੁਰੂ ਸਾਹਿਬਾਨ ਨੇ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ। ਪਿਤਾ ਦਾ ਦਰਜਾ ਇਸ ਕਰਕੇ ਦਿੱਤਾ ਕਿਉਂਕਿ ਪਾਣੀ ਪਾਲਣਹਾਰ ਹੈ। ਜਦੋਂ ਅਸੀਂ ਕੋਈ ਧਰਤੀ ਦੇ ਵਿੱਚ ਬੀਜ ਬੀਜਦੇ ਹਾਂ ਤਾਂ ਉਸ ਨੂੰ ਪਹਿਲਾਂ ਪਾਣੀ ਲਾਉਣ ਦੀ ਜ਼ਰੂਰਤ ਪੈਂਦੀ ਹੈ, ਤਾਂ ਉਹ ਜਿਹੜਾ ਪੌਦਾ ਜਾਂ ਕੋਈ ਬੂਟਾ ਲਾਉਂਦੇ ਹਾਂ ਤਾਂ ਉਹਨੂੰ ਅਸੀਂ ਪਾਣੀ ਲਾਉਂਦੇ ਹਾਂ ਤਾਂ ਪਾਣੀ ਦੇ ਨਾਲ ਹੀ ਉਹ ਪਲਦਾ। ਇਸ ਕਰਕੇ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਹੈ। ਜਿਸ ਤਰ੍ਹਾਂ ਸਾਡੇ ਧਰਤੀ ਉੱਤੇ 70% ਪਾਣੀ ਹੈ, ਧਰਤੀ ਉੱਤੇ 70% ਪਾਣੀ ਹੈ, ਇਸੇ ਤਰ੍ਹਾਂ ਸਾਡੇ ਸਰੀਰ ਦੇ ਵਿੱਚ ਵੀ 70% ਪਾਣੀ ਆ। ਤਾਂ ਅਸੀਂ ਪਾਣੀ ਤੋਂ ਬਿਨਾਂ ਕਦੇ ਵੀ ਜਿਉਂਦੇ ਨਹੀਂ ਰਹਿ ਸਕਦੇ। ਪਰ ਅੱਜ ਜਿਹੜੀ ਸਾਡੇ ਪਾਣੀ ਦੀ ਦੁਰਦਸ਼ਾ ਹੋ ਚੁੱਕੀ ਆ, ਸਾਡੇ ਜਿਹੜੇ ਪਾਣੀ ਦੇ ਸਰੋਤ ਆ, ਸਾਡੇ ਕੋਲੇ ਸਿਰਫ ਇੱਕੋ ਇੱਕ ਸਾਧਨ ਬਚਿਆ ਪਾਣੀ ਦਾ, ਨਹਿਰੀ ਪਾਣੀ, ਜਿਹੜਾ ਸਾਡੇ ਕੋਲੇ 17% ਜਿਹੜਾ ਧਰਤੀ 'ਤੇ ਪਾਣੀ ਪੀਣ ਯੋਗ ਬਚਿਆ। ਤਾਂ ਸਾਡਾ ਜਿਹੜਾ ਧਰਤੀ ਹੇਠਲਾ ਪਾਣੀ ਖਰਾਬ ਹੋ ਚੁੱਕਿਆ। ਧਰਤੀ ਹੇਠਲਾ ਪਾਣੀ ਖਰਾਬ ਹੋਣ ਦੇ ਕਾਰਨ ਕੀ ਆ ਕਿ ਫੈਕਟਰੀਆਂ, ਬਹੁਤ ਵੱਡੇ ਵੱਡੇ ਉਦਯੋਗਾਂ ਦੇ ਵਿੱਚ ਜਦੋਂ ਪਾਣੀ ਜਾਂ ਤਾਂ ਉਹ ਦਰਿਆਵਾਂ ਦੇ ਵਿੱਚ ਸੁੱਟਿਆ ਗਿਆ ਫੈਕਟਰੀਆਂ ਦਾ ਪਾਣੀ, ਤੇ ਜਾਂ ਉਹ ਬੋਰ ਕਰਕੇ ਧਰਤੀ ਦੇ ਵਿੱਚ ਸੁੱਟਿਆ ਗਿਆ, ਉਹ ਧਰਤੀ ਦੇ ਵਿੱਚ ਪਾਇਆ ਗਿਆ। ਤੇ ਫਸਲਾਂ ਦਾ ਵੱਧ ਝਾੜ ਲੈਣ ਦੀ ਖਾਤਰ ਫਸਲਾਂ 'ਤੇ ਜਿਹੜੀਆਂ ਸਪਰੇਆਂ ਕੀਤੀਆਂ ਗਈਆਂ, ਤਾਂ ਉਹ ਜਿਹੜਾ ਧਰਤੀ ਦੇ ਵਿੱਚ ਪਾਣੀ ਉਹ ਵੀ ਸਮਾ ਗਿਆ, ਜਿਹਦੇ ਕਾਰਨ ਬਹੁਤ ਸਾਰੇ ਕੈਮੀਕਲ ਧਰਤੀ ਹੇਠਲੇ ਪਾਣੀ ਦੇ ਵਿੱਚ ਚਲੇ ਗਏ, ਜਿਹਦੇ ਕਾਰਨ ਪਾਣੀ ਸਾਡਾ ਪ੍ਰਭਾਵਿਤ ਹੋਇਆ। ਤਾਂ ਕਈ ਵਾਰੀ ਅਸੀਂ ਘਰਾਂ ਦੇ ਵਿੱਚ ਕੀ ਕਰਦੇ ਹਾਂ, ਸਾਡੇ ਘਰਾਂ ਦੇ ਵਿੱਚ ਜਿਹੜੇ ਡੈੱਗ ਬਣੇ ਹੁੰਦੇ ਆ, ਲੈਟਰੀਨਾਂ ਵਾਲੇ ਡੈੱਗ ਬਣੇ ਹੁੰਦੇ ਆ, ਤਾਂ ਅਸੀਂ ਕੀ ਕਰਦੇ ਹਾਂ, ਜਿਹੜਾ ਕਈ ਵਾਰੀ ਮੋਟਰ ਦਾ ਪੈਪ ਜਾਂ ਫਰਸ਼ਾਂ ਵੀ ਜਿਹੜੀਆਂ ਉਹਦੇ ਨਾਲ ਧੋਂਦੇ ਆ, ਪਾਣੀ ਨਾਲ ਧੋਂਦੇ ਆ, ਤਾਂ ਅਸੀਂ ਬਹੁਤ ਸਾਰਾ ਪਾਣੀ ਵੇਸਟ ਕਰ ਦਿੰਦੇ ਹਾਂ। ਤਾਂ ਸੀਟ ਦੇ ਵਿੱਚ ਜਦੋਂ ਅਸੀਂ ਪੈਪ ਸੁੱਟ ਦਿੰਦੇ ਹਾਂ ਵੀ ਸਾਡਾ ਜਿਹੜਾ ਡੈੱਗ ਆ ਉਹ ਸਾਫ਼ ਹੋ ਜਾਊਗਾ, ਪਰ ਉਹ ਸਾਡਾ ਡੈੱਗ ਤਾਂ ਸਾਫ਼ ਹੋ ਜਾਂਦਾ, ਪਰ ਉਹ ਜਿਹੜਾ ਪਾਣੀ ਆ ਉਹ ਕਿੱਥੇ ਜਾਂਦਾ? ਉਹ ਪਾਣੀ ਛੱਪੜਾਂ ਦੇ ਵਿੱਚ ਚਲਾ ਜਾਂਦਾ। ਤਾਂ ਪਾਣੀ ਛੱਪੜ ਦੇ ਵਿੱਚ ਜਾ ਕੇ ਬਹੁਤ ਸਾਰਾ ਜਿਹੜਾ ਛੱਪੜ ਦਾ ਪਾਣੀ ਉਹ ਧਰਤੀ ਹੇਠ ਸਮਾ ਜਾਂਦਾ, ਧਰਤੀ ਹੇਠ ਸਮਾ ਜਾਂਦਾ ਤੇ ਬਹੁਤ ਕੁਛ ਹਿੱਸਾ ਜਿਹੜਾ ਵਾਸ਼ਪੀਕਰਨ ਹੋ ਜਾਂਦਾ। ਤਾਂ ਜਿਹੜਾ ਧਰਤੀ ਹੇਠ ਪਾਣੀ ਸਮਾ ਜਾਂਦਾ, ਤਾਂ ਜਿਹੜਾ ਮਨੁੱਖੀ ਮਲ ਮੂਤਰ ਆ, ਮਨੁੱਖੀ ਮਲ ਮੂਤਰ ਦੇ ਵਿੱਚ 80% ਜਿਹੜੀਆਂ ਬਿਮਾਰੀਆਂ ਪਾਈਆਂ ਜਾਂਦੀਆਂ, ਤਾਂ ਉਹ ਜਿਹੜੇ ਧਰਤੀ ਹੇਠਲੇ ਪਾਣੀ ਨੂੰ ਪ੍ਰਭਾਵਿਤ ਕਰਦੀਆਂ, ਜਿਹਦੇ ਕਾਰਨ ਜਿੱਥੇ ਅੱਜ ਸਾਡਾ ਜਿਹੜਾ ਪਾਣੀ ਡੂੰਘਾ ਹੋ ਚੁੱਕਿਆ ਤੇ ਬਹੁਤ ਸਾਰਾ ਖਰਾਬ ਵੀ ਹੋ ਚੁੱਕਿਆ। ਹੁਣੇ ਜੇ ਆਹ ਪਿਛਲੇ ਦਿਨੀ ਅਖਬਾਰ ਦੇ ਵਿੱਚ ਇੱਕ ਖਬਰ ਪੜ੍ਹਨ ਨੂੰ ਮਿਲੀ ਕਿ ਪਾਣੀ ਦੇ ਵਿੱਚ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਰਸੈਨਿਕ ਦੀ ਮਾਤਰਾ ਪਾਈ ਗਈ ਆ।
ਸੋ ਅਸੀਂ ਅੱਜ ਜਲ ਦਿਵਸ ਤੇ ਆਓ ਪ੍ਰਣ ਕਰੀਏ ਕਿ ਆਪਾਂ ਧਰਤੀ ਹੇਠਲੇ ਪਾਣੀ ਨੂੰ ਤੇ ਜਿਹੜਾ ਸਾਡੇ ਕੋਲੇ ਨਹਿਰੀ ਪਾਣੀ ਪੀਣ ਯੋਗ ਬਚਿਆ, ਤਾਂ ਉਹਦੇ ਜਿਹੜੇ ਜਲ ਸਰੋਤ ਆ, ਜਿਵੇਂ ਨਹਿਰਾਂ, ਦਰਿਆ, ਉਹਨਾਂ ਦੇ ਵਿੱਚ ਜਿਹੜੇ ਵੇਸਟ ਪਾਣੀ ਪਾਇਆ ਜਾਂਦਾ ਫੈਕਟਰੀਆਂ ਦਾ, ਉਹਨੂੰ ਰੋਕਣ ਵਾਸਤੇ ਅਸੀਂ ਯਤਨ ਕਰੀਏ, ਤਾਂ ਕਿ ਜੋ ਜਿਹੜਾ ਸਾਡੇ ਕੋਲੇ ਨਹਿਰੀ ਪਾਣੀ ਬਚਿਆ, ਪੀਣ ਯੋਗ ਪਾਣੀ ਬਚਿਆ, ਉਹਨੂੰ ਅਸੀਂ ਭਵਿੱਖ ਲਈ ਬਚਾ ਸਕੀਏ ਤੇ ਆਪਣੇ ਲਈ ਬਚਾ ਸਕੀਏ। ਆਓ ਆਪਾਂ ਵਿਸ਼ਵ ਜਲ ਦਿਵਸ ਤੇ ਪ੍ਰਣ ਕਰੀਏ ਕਿ ਅਸੀਂ ਪਾਣੀ ਦੀ ਬੂੰਦ ਬੂੰਦ ਨੂੰ ਬਚਾਈਏ, ਤਾਂ ਕਿ ਜੋ ਅਸੀਂ ਭਵਿੱਖ ਵਾਸਤੇ ਵੀ ਪਾਣੀ ਬਚਾ ਸਕੀਏ ਤੇ ਆਪਣੇ ਵਾਸਤੇ ਵੀ ਬਚਾ ਸਕੀਏ। ਧੰਨਵਾਦ।